ਬਾਬਾ ਬੰਦਾ ਸਿੰਘ ਬਹਾਦਰ ਦਾ ਅਗਲਾ ਟਿਕਾਣਾ ਹੈ, ਜੋ ਇਹ ਛੱਤ ਬੀੜ ਦਾ ਇਲਾਕਾ ਹੈ ਨਾ, ਜੂਹ ਵਾਲਾ, ਜੀਰਕਪੁਰ ਦੇ ਨੇੜੇ ਛੱਤ ਬਨੂੜ, ਇੱਥੇ ਆ ਕੇ ਡੇਰਾ ਲਾਇਆ। ਛੱਤ ਤੇ ਬਨੂੜ ਦੇ ਵਿਚਕਾਰ ਸਿੰਘਾਂ ਦੀ ਫੌਜ ਨੇ ਜਦੋਂ ਉਤਾਰਾ ਕੀਤਾ ਤੇ ਵਜ਼ੀਰ ਖਾਨ ਤੱਕ ਖਬਰਾਂ ਪਹੁੰਚ ਚੁੱਕੀਆਂ ਹਨ ਕਿ ਵੱਡੇ ਵੱਡੇ ਮੇਰੇ ਕਿਲੇ ਤਬਾਹ ਹੋ ਗਏ ਨੇ। ਹੁਣ ਅਗਲਾ ਨਿਸ਼ਾਨਾ ਬਾਬਾ ਬੰਦਾ ਸਿੰਘ ਬਹਾਦਰ ਦਾ ਸਰਹੰਦ ਹੈ। ਉਹ ਵੀ ਆਪਣੇ ਵੱਲੋਂ ਪੂਰੀ ਤਿਆਰੀ ਕਰਦਾ ਹੈ, ਵੱਡੀ ਇੱਕ ਤਾਕਤ ਰੱਖਦਾ ਹੈ ਆਪਾਂ ਵਿਚਾਰਿਆ। ਤੇ ਇਹ ਸਾਰਾ ਕੁਝ ਜਦੋਂ ਸਿਰਜਿਆ ਜਾਂਦਾ ਹੈ, ਇਸ ਦੌਰਾਨ ਹੀ ਬਾਬਾ ਬੰਦਾ ਸਿੰਘ ਬਹਾਦਰ ਜੀ ਉਡੀਕ ਕਰਦੇ ਹਨ। ਮਾਝੇ ਦੀ ਧਰਤੀ ਤੋਂ ਕੁਝ ਹਜ਼ਾਰ ਸਿੱਖਾਂ ਦਾ ਜੱਥਾ ਚੱਲਿਆ ਹੈ। ਉਹਨਾਂ ਸਿੱਖਾਂ ਨੇ ਵੀ ਪਹੁੰਚਣਾ ਹੈ ਇਸ ਜੰਗ ਦੇ ਵਿੱਚ, ਤੇ ਉਹਨਾਂ ਦਾ ਮੁਕਾਬਲਾ ਰਸਤੇ ਵਿੱਚ ਹੁੰਦਾ ਹੈ ਮਲੇਰ ਕੋਟਲੇ ਦੇ ਕੋਲ। ਮਲੇਰ ਕੋਟਲੇ ਦੇ ਨੇੜੇ ਬਹਿਲੋਲਪੁਰ ਪਿੰਡ ਹੈ। ਬਹਿਲੋਲਪੁਰ ਪਿੰਡ ਦੀ ਜੂਹ ਵਿੱਚ ਮਾਝੇ ਦੇ ਸਿੱਖਾਂ ਦਾ ਮੁਕਾਬਲਾ ਕੀਤਾ ਸ਼ੇਰ ਮੁਹੰਮਦ ਖਾਨ ਨੇ। ਸ਼ੇਰ ਮੁਹੰਮਦ ਖਾਨ, ਜਦੋਂ ਸਾਹਿਬਜ਼ਾਦਿਆਂ ਦੀ ਸ਼ਹੀਦੀ ਹੋਣ ਲੱਗੀ ਤਾਂ ਸ਼ੇਰ ਮੁਹੰਮਦ ਖਾਨ ਦੇ ਬਾਰੇ ਵਿਚਾਰ ਪ੍ਰਸਿੱਧ ਹੈ ਕਿ ਉਸਨੇ ਕਿਹਾ ਕਿ ਛੋਟੇ ਬੱਚੇ ਹਨ, ਗੁਨਾਹ ਨਹੀਂ ਹੈ ਇਹਨਾਂ ਦਾ, ਛੱਡ ਦਿਓ। ਹੁਣ ਉਹ ਸ਼ੇਰ ਮੁਹੰਮਦ ਖਾਨ, ਉਸ ਦਾ ਭਰਾ ਖਵਾਜਾ ਖਿਜਰ ਅਲੀ, ਜਿਹੜਾ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਹੱਥੋਂ ਬਚ ਗਿਆ ਸੀ ਚਮਕੌਰ ਦੀ ਜੰਗ ਵਿੱਚ, ਉਹ ਵੱਡੇ, ਇਹ ਦੋ ਵੱਡੇ ਸੂਰਮੇ ਨੇ, ਬੜੇ ਬਹਾਦਰ ਸਨ। ਇਹ ਤਿੰਨ ਚਾਰ ਭਰਾ ਹਨ, ਖਿਜਰ ਅਲੀ ਖਾਨ ਤੇ ਇਹਦੇ ਹੋਰ ਵੀ ਭਰਾ ਨੇ, ਬਹੁਤ ਵੱਡੇ ਬਹਾਦਰ ਨੇ। ਇਹਨਾਂ ਨੇ ਬਹੁਤ ਜੰਗਾਂ ਲੜੀਆਂ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਇਰਦ ਗਿਰਦ ਜੰਗਾਂ ਲੜੀਆਂ, ਚਮਕੌਰ ਦੀ ਜੰਗ ਵੀ ਲੜੀ ਹੈ। ਉਸ ਤੋਂ ਬਾਅਦ ਇਹ ਫਿਰ ਵਜ਼ੀਰ ਖਾਨ ਦੇ ਨਾਲ ਹਨ ਔਰ ਇਹ ਬਾਬਾ ਬੰਦਾ ਸਿੰਘ ਬਹਾਦਰ ਦੀਆਂ ਫੌਜਾਂ ਦਾ ਮੁਕਾਬਲਾ ਕਰਨ ਲਈ ਫਿਰ ਮਲੇਰਕੋਟਲੇ ਦਾ ਇਹ ਨਵਾਬ ਆਉਂਦਾ ਹੈ। ਇਸ ਨੇ ਇੱਕ ਹੀ ਗੱਲ ਕਹੀ ਹੈ ਉੱਥੇ ਸਰਹੰਦ ਦੇ ਵਿੱਚ ਕਿ ਛੋਟੇ ਬੱਚੇ ਹਨ। ਕੁਝ ਤਾਂ ਇਤਿਹਾਸਕਾਰ ਕਹਿੰਦੇ ਕਿ ਉਹ ਵੀ ਪਤਾ ਨਹੀਂ ਕਹੀ ਹੈ ਕਿ ਨਹੀਂ, ਕੋਈ ਐਸਾ ਵੀ ਨਹੀਂ ਹੈ ਕਿ ਬਹੁਤ ਹੀ ਚੰਗਾ ਇਨਸਾਨ ਸੀ। ਹਕੀਕਤ ਇਦਾਂ ਹੀ ਹੈ। ਇਹ ਹੁੰਦਾ ਕੀ ਹੈ ਕਿ ਜਿਸ ਤਰ੍ਹਾਂ ਇੱਕ ਗੱਲ ਚੱਲੀ, ਜਿਵੇਂ ਮੰਨ ਲਓ ਸੋਹਣ ਸਿੰਘ ਸ਼ੀਤਲ ਜੀ ਨੇ ਇੱਕ ਗੱਲ ਲਿਖ ਦਿੱਤੀ, ਇੱਕ ਵਾਰੀ ਢਾਡੀ ਵਾਰਾਂ ਹੋਈਆਂ, ਤਾਂ ਜ਼ਿਆਦਾਤਰ ਇੰਜ ਹੈ ਕਿ ਅੱਗੋਂ ਸੁਣੀ ਉਹੀ ਢਾਡੀ ਵਾਰ ਅਗਲੇ ਨੇ, ਇੱਕ ਕਥਾ ਸੁਣੀ ਉਹੀ ਕਥਾ ਅੱਗੇ ਸੁਣਾ ਦਿੱਤੀ, ਇੱਕ ਕੀਰਤਨ ਦਾ ਸ਼ਬਦ ਜੋ ਮਸ਼ਹੂਰ ਹੋ ਗਿਆ ਉਹੀ ਦੂਜੇ ਰਾਗੀ ਨੇ ਸੁਣਿਆ, ਤੀਜੇ ਨੇ। ਜਿੱਦਾਂ ਅਸੀਂ ਨਵੇਂ ਹਾਂ ਕਥਾ ਸਿੱਖਦੇ ਹਾਂ, ਜੋ ਪਹਿਲਾਂ ਤੋਂ ਹੋਈ ਜਾ ਰਹੀ ਹੈ ਸੁਣੀ ਜਾਓ, ਅੱਗੇ ਕਰੀ ਜਾਓ, ਪ੍ਰੋਗਰਾਮ ਹੋਈ ਗਿਆ, ਪੈਸੇ ਲਈ ਜਾਓ, ਠੀਕ ਹੋ ਗਿਆ। ਇਹ ਇਦਾਂ ਵੀ ਚੱਲਦਾ ਹੈ। ਮਾਫ ਕਰਨਾ, ਇਹ ਇਹ ਮੈਂ ਬੁਰਾਈ ਦੇ ਰੂਪ 'ਚ ਨਹੀਂ ਕਹਿ ਰਿਹਾ, ਸੰਗਤ ਦੀ ਜਾਣਕਾਰੀ ਲਈ ਹੈ ਕਿ ਜੋ ਗੱਲ ਪ੍ਰਸਿੱਧ ਹੋ ਜਾਂਦੀ ਹੈ ਉਸ ਨੂੰ ਹੀ ਸੁਣਾਈ।